ਦੋਸਤੋ, ਆਪਾਂ ਪਹਿਲਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਸੁਣਦੇ ਹੁੰਦੇ ਸੀ ਕਿ ਵੀ ਬਹੁਤ ਥਾਵੇਂ ਠੱਗੀਆਂ ਵੱਜਦੀਆਂ ਨੇ। ਠੱਗੀਆਂ ਵੀ ਇਸ ਤਰੀਕੇ ਨਾਲ ਵੱਜਦੀਆਂ ਸੀ ਕਿ ਲੋਕਾਂ ਨੂੰ ਉਹਦਾ ਪਤਾ ਨਹੀਂ ਸੀ ਲੱਗਦਾ, ਪਰ ਉਸ ਤਰੀਕੇ ਦੀਆਂ ਹੀ ਠੱਗੀਆਂ ਅੱਜ ਸਾਡੇ ਪੰਜਾਬ ਦੇ ਵਿੱਚ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਘਟਨਾ ਪੰਜਾਬ ਦੀ ਹੈ। ਕੀ ਹੋਇਆ ਦੋਸਤੋ? ਪੰਜਾਬ ਦੇ ਵਿੱਚ ਪੈਂਦੇ ਥਾਣਾ ਤਲਵੰਡੀ ਚੌਧਰੀਆਂ ਦੇ ਅਧੀਨ ਆਉਂਦੇ ਪਿੰਡ ਹੁਸੈਨੀਪੁਰ ਦੂਲੋਵਾਲ ਦੀ ਹੈ, ਜਿੱਥੇ ਕਿ ਇੱਕ ਫਿਲਮੀ ਤਰੀਕੇ ਦੇ ਨਾਲ ਇੱਕ ਪਰਿਵਾਰ ਨਾਲ ਠੱਗੀ ਮਾਰੀ ਗਈ। ਹੁਸੈਨਪੁਰ ਦੂਲੋਵਾਲ ਦੀ ਰਹਿਣ ਵਾਲੀ ਜੋਗਿੰਦਰ ਕੌਰ ਨੇ ਦੱਸਿਆ ਵੀ ਮੇਰੇ ਲੜਕੇ ਨਰਿੰਦਰ ਸਿੰਘ ਦਾ ਰਿਸ਼ਤਾ ਕਿਸੇ ਅਣਜਾਣ ਵਿਅਕਤੀ ਨੇ ਕਰਵਾਇਆ ਸੀ, ਤਾਂ ਉਹਨਾਂ ਨੇ ਉਸ ਵਿਅਕਤੀ ਦੇ ਉੱਤੇ ਵਿਸ਼ਵਾਸ ਕਰਕੇ ਰਿਸ਼ਤਾ ਤੈਅ ਕੀਤਾ। ਰਿਸ਼ਤੇ ਦੇ ਵਿੱਚ ਉਸ ਵਿਚੋਲੇ ਨੇ ਦੱਸਿਆ ਕਿ ਜਿਹੜਾ ਕੁੜੀ ਦਾ ਪਰਿਵਾਰ ਹੈ ਉਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ, ਇਸ ਕਰਕੇ ਉਹ ਜਿਹੜਾ ਰਿਸ਼ਤਾ ਗਾ ਉਹਦੇ ਵਿੱਚ ਨਾ ਤਾਂ ਉਹ ਖਰਚਾ ਕਰ ਸਕਦੇ ਆ, ਕਿਉਂਕਿ ਜਿਹੜੀ ਕੁੜੀ ਆ ਉਹਦੇ ਮਾਤਾ ਪਿਤਾ ਹੈ ਨਹੀਂ, ਅਤੇ ਨਾ ਉਹ ਕੋਈ ਹੋਰ ਦਾਜ ਦਹੇਜ ਦੇ ਸਕਦੇ ਆ। ਅਤੇ ਜੋਗਿੰਦਰ ਕੌਰ ਨੇ ਦੱਸਿਆ ਵੀ ਮੈਂ ਇਹ ਗੱਲ 'ਤੇ ਵੀ ਸਹਿਮਤ ਹੋਈ ਵੀ ਅਸੀਂ ਬਿਨਾਂ ਦਾਜ ਦਹੇਜ ਤੋਂ ਰਿਸ਼ਤਾ ਕਰਾਂਗੇ। ਦੋਸਤੋ, ਕੀ ਹੁੰਦਾ, ਵਿਚੋਲਾ ਪੂਰੀ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦਾ ਵਿਆਹ ਦਾ ਦਿਨ ਤੈਅ ਕਰ ਦਿੰਦਾ। ਤਾਂ ਉਸ ਤੋਂ ਬਾਅਦ ਉਸੇ ਤਰੀਕ ਜਿਹੜੇ ਦਿਨ ਵਿਚੋਲਾ ਤੈਅ ਕਰਦਾ, ਉਸੇ ਤਰੀਕ ਉਹ ਪਹਿਲਾਂ ਉਹਨਾਂ ਦਾ ਸ਼ਗਨ ਪਵਾਉਂਦਾ ਅਤੇ ਉਸ ਦਾ ਖਰਚਾ ਵੀ ਤਕਰੀਬਨ ਦੋ ਹਜ਼ਾਰ ਰੁਪਈਆ ਹੁੰਦਾ, ਉਹ ਵੀ ਆ ਜਿਹੜਾ ਉਹ ਮੁੰਡੇ ਵਾਲੇ ਕਰਦੇ ਨੇ। ਅਤੇ ਜਿਹੜਾ ਵਿਚੋਲਾ ਉਹ ਪਰਿਵਾਰ ਵਾਲਿਆਂ ਨੂੰ ਦੱਸਦਾ ਵੀ ਜਿਹੜੀ ਕੁੜੀ ਹੈ ਉਹ ਬਕੂ ਨੰਗਲ ਦੀ ਹੈ, ਜ਼ਿਲ੍ਹਾ ਜਲੰਧਰ, ਤਰਨ ਤਾਰਨ ਨੇੜੇ ਦੀ ਹੈ, ਉਹ ਆਪਣੀ ਮਾਸੀ ਕੋਲ ਰਹਿੰਦੀ ਹੈ, ਕਿਉਂਕਿ ਕੁੜੀ ਦੇ ਮਾਤਾ ਪਿਤਾ ਨਹੀਂ ਹੈਗੇ, ਤਾਂ ਇਸ ਕਰਕੇ ਜਿਹੜਾ ਸਾਰਾ ਖਰਚਾ ਗਾ ਉਹ ਮੁੰਡੇ ਵਾਲਿਆਂ ਨੂੰ ਕਰਨਾ ਪਿਆ। ਤਾਂ ਚਲੋ ਮੁੰਡੇ ਵਾਲਿਆਂ ਨੇ ਉਹਨਾਂ ਦੀ ਗੱਲ ਮੰਨਦੇ ਹੋਏ ਸਾਰੇ ਰੀਤੀ ਰਿਵਾਜ਼ਾਂ ਨਾਲ ਉਸੇ ਤਰੀਕੇ ਨਾਲ ਵਿਆਹ ਕੀਤਾ ਜਿਸ ਤਰੀਕੇ ਨਾਲ ਵਿਚੋਲੇ ਨੇ ਪਹਿਲਾਂ ਗੱਲਬਾਤ ਤੈਅ ਕੀਤੀ ਸੀ। ਪਰ ਗੱਲ ਦੋਸਤੋ ਇੱਥੇ ਨਹੀਂ ਮੁੱਕੀ। ਜੋਗਿੰਦਰ ਕੌਰ ਦੇ ਕਹਿਣ ਮੁਤਾਬਕ ਬਰਾਤ R C F Gurdwara gate number ਦੋ ਕੋਲੇ ਪਹੁੰਚੀ ਅਤੇ ਉਸ ਤੋਂ ਬਾਅਦ ਲੜਕਾ ਲੜਕੀ ਦੇ ਆਨੰਦ ਕਾਰਜ ਵੀ ਕਰਵਾਏ ਗਏ। ਅਤੇ ਜੋਗਿੰਦਰ ਕੌਰ ਨੇ ਦੱਸਿਆ ਵੀ ਜਿੰਨੀ ਵੀ ਬਰਾਤ ਸੀ ਉਹਦਾ ਜਿਹੜਾ ਵੀ ਚਾਹ ਪਾਣੀ ਦਾ ਖਰਚਾ ਸੀਗਾ ਉਹ ਵੀ ਅਸੀਂ ਆਪਦੇ ਵੱਲੋਂ ਤਕਰੀਬਨ ਅੱਠ ਹਜ਼ਾਰ ਰੁਪਇਆ ਅਸੀਂ ਆਪ ਖੁਦ ਕੀਤਾ ਅਤੇ ਹੋਰ ਵੀ ਜਿਹੜਾ ਨਿੱਕਾ ਮੋਟਾ ਖਰਚਾ ਸੀਗਾ ਉਹ ਵੀ ਅਸੀਂ ਖੁਦ ਕੀਤਾ। ਤਾਂ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਉਸ ਲੜਕੀ ਪ੍ਰਿਆ ਨੂੰ ਵਿਆਹ ਕੇ ਘਰ ਲੈ ਕੇ ਆਇਆ ਜਾਂਦਾ। ਉਸਦੇ ਜਿਹੜੇ ਪੂਰੇ ਰੀਤੀ ਰਿਵਾਜ਼ ਨੇ ਉਹ ਵੀ ਘਰ ਦੇ ਵਿੱਚ ਕੀਤੇ ਜਾਂਦੇ ਆ। ਉਸ ਤੋਂ ਅਗਲੇ ਦਿਨ ਅਸੀਂ ਪਿੰਡ ਮਹਿਤਪੁਰ ਆਪਣੇ ਜਠੇਰਿਆਂ ਨੂੰ ਮਨਾਉਣ ਵਾਸਤੇ ਚਲੇ ਗਏ। ਤਾਂ ਜਦੋਂ ਅਸੀਂ ਰਸਤੇ ਦੇ ਵਿੱਚ ਵਾਪਸ ਆ ਰਹੇ ਸੀ ਤਾਂ ਪ੍ਰਿਆ ਨੇ ਦੱਸਿਆ ਵੀ ਇੱਥੇ ਮੇਰਾ ਭਰਾ ਜਿਹੜਾ ਉਹ ਕੰਮ ਕਰਦਾ ਗਾ, ਇਸ ਕਰਕੇ ਮੈਂ ਉਹਨੂੰ ਮਿਲਣਾ ਗਾ। ਤਾਂ ਪ੍ਰਿਆ ਨੇ ਉੱਥੇ ਗੱਡੀ ਰੁਕਵਾ ਕੇ ਇੱਕ ਵਿਅਕਤੀ ਨੂੰ ਵੀ ਮਿਲੀ ਉਹ। ਤਾਂ ਉਸ ਤੋਂ ਬਾਅਦ ਅਸੀਂ ਪਿੰਡ ਹੁਸੈਨੀਪੁਰ ਦੂਲੋਵਾਲ ਆ ਗਏ। ਤਾਂ ਨਰਿੰਦਰ ਨੇ ਦੱਸਿਆ ਰਾਤ ਨੂੰ ਸੌਣ ਤੋਂ ਬਾਅਦ ਅਗਲੇ ਦਿਨ ਜਦੋਂ ਪ੍ਰਿਆ ਸਵੇਰੇ ਉੱਠੀ ਤਾਂ ਉਸਨੇ ਕਿਹਾ ਕਿ ਮੈਂ ਆਪਣੇ ਭਰਾਵਾਂ ਨੂੰ ਮਿਲਣ ਜਾਣਾ, ਉਹ ਬਾਹਰ ਮੈਨੂੰ ਮਿਲਣ ਵਾਸਤੇ ਆਏ ਨੇ। ਤਾਂ ਨਰਿੰਦਰ ਪ੍ਰਿਆ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਜਦੋਂ ਉਹਨਾਂ ਕੋਲ ਲੈ ਕੇ ਜਾਂਦਾ ਤਾਂ ਉਹ ਦੋ ਲੜਕਿਆਂ ਨਾਲ ਬੈਠ ਕੇ ਮੋਟਰਸਾਈਕਲ ਦੇ ਉੱਤੇ ਰਫੂ ਚੱਕਰ ਹੋ ਜਾਂਦੀ ਹੈ। ਤਾਂ ਨਰਿੰਦਰ ਨੇ ਦੱਸਿਆ ਵੀ ਜਦੋਂ ਅਸੀਂ ਘਰ ਵਾਪਸ ਆਏ ਤਾਂ ਬਾਰਾਂ ਹਜ਼ਾਰ ਤਿੰਨ ਸੌ ਰੁਪਈਆ ਅਤੇ ਇੱਕ ਸੋਨੇ ਦੀ ਮੁੰਦਰੀ ਅਤੇ ਟੋਪਸ ਅਤੇ ਹੋਰ ਵੀ ਸਮਾਨ ਸੀ ਜਿਹੜਾ ਉਹ ਘਰ ਦੇ ਵਿੱਚੋਂ ਗਾਇਬ ਸੀਗਾ ਅਤੇ ਮੇਰੇ ਫੋਨ ਦੇ ਵਿੱਚੋਂ ਵਿਆਹ ਦੀਆਂ ਜਿਹੜੀਆਂ ਫੋਟੋਆਂ ਅਤੇ ਵੀਡੀਓ ਸੀ ਉਹ ਵੀ ਪ੍ਰਿਆ ਨੇ ਡਿਲੀਟ ਮਾਰਤੀਆਂ ਸੀ। ਲੜਕੇ ਵਾਲਿਆਂ ਨੇ ਪਿੰਡ ਤਲਵੰਡੀ ਚੌਧਰੀਆਂ ਦੇ ਪਤਵੰਤਿਆਂ ਨੂੰ ਇੱਕ ਦਰਖਾਸਤ ਦਿੱਤੀ ਹੈ ਤਾਂ ਕਿ ਸਾਨੂੰ ਜਿਹੜਾ ਬਣਦਾ ਇਨਸਾਫ ਉਹ ਮਿਲ ਸਕੇ ਅਤੇ ਉਹਨਾਂ ਨੇ ਬੀਤੀ ਰਾਤ ਐਸਐਸਪੀ ਗੌਰਵ ਤੁਰਾ ਨੂੰ ਵੀ ਦਰਖਾਸਤ ਦਿੱਤੀ ਤਾਂ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਉਹਨਾਂ ਦੇ ਉੱਤੇ ਕਾਰਵਾਈ ਹੋ ਸਕੇ। ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਵੀ ਜਿਹੜੇ ਵੀ ਮੁਲਜ਼ਮ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਊਗਾ ਤੇ ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਕਰੀ ਜਾਊਗੀ। ਦੋਸਤੋ, ਇਹ ਜਿਹੜੀ ਘਟਨਾ ਗਈ ਇਹ ਪੰਜਾਬ ਦੇ ਵਿੱਚ ਘਟੀ ਹੈ ਵੀ ਜਿਹੜਾ ਇਹ ਪੰਜਾਬ ਦਾ ਮਾਹੌਲ ਇਸ ਟਾਈਮ ਕ੍ਰੀਏਟ ਹੋ ਰਿਹਾ। ਪਹਿਲਾਂ ਇਹ ਸਿਸਟਮ ਸੀ ਜਿਹੜਾ ਇਹੋ ਜਿਹੇ ਕਾਂਡ ਹੁੰਦੇ ਸੀਗੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਾਂ ਸੁਣਦੇ ਹੁੰਦੇ ਸੀ ਵੀ ਜਾਂ ਦਿੱਲੀ ਵਰਗੀਆਂ ਸਟੇਟਾਂ ਜਾਂ ਕੋਈ ਹੋਰ ਬੰਬੇ ਵਰਗੀਆਂ ਸਟੇਟਾਂ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਫਿਲਮੀ ਜਿਹੇ ਸੀਨ ਹੁੰਦੇ ਸੀਗੇ, ਪਰ ਪੰਜਾਬ ਦੇ ਵਿੱਚ ਇਹ ਕੋਈ ਗੱਲਬਾਤ ਹੀ ਨਹੀਂ ਹੁੰਦੀ ਸੀ। ਸਾਡਾ ਜਿਹੜਾ ਪੰਜਾਬ ਦਾ ਪਿਛੋਕੜ ਆ ਉਹ ਬਹੁਤ ਹੀ ਵਧੀਆ ਗਾ, ਕਿਉਂਕਿ ਸਾਡੇ ਲੋਕ ਨੇ ਜਿਹੜੇ ਉਹ ਸਾਦੇ ਢੰਗ ਨਾਲ ਜਿਉਂਦੇ ਸੀ ਅਤੇ ਰਹਿੰਦੇ ਖਾਂਦੇ ਪੀਂਦੇ ਵਧੀਆ ਸੀ ਅਤੇ ਉਹਨਾਂ ਦੇ ਦਿਲਾਂ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਚਾਲਾਂ ਜਾਂ ਠੱਗੀਆਂ ਨਹੀਂ ਸਨ। ਪਰ ਜਦੋਂ ਹੁਣ ਸਾਡੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸ ਕਰਨ ਵਾਲੇ ਲੋਕ ਆ ਕੇ ਵਸਣ ਲੱਗ ਗਏ ਨੇ ਤਾਂ ਇਹ ਜਿਹੜਾ ਸਿਸਟਮ ਆ ਦਿਨੋਂ ਦਿਨ ਸਾਡੇ ਪੰਜਾਬ ਦਾ ਉਹ ਵਿਗੜਦਾ ਜਾਂਦਾ। ਬਾਕੀ ਦੋਸਤੋ, ਤੁਹਾਡੀ ਇਸ ਘਟਨਾ ਬਾਰੇ ਕੀ ਰਾਏ ਆ ਤੇ ਆਪਣੀ ਰਾਏ ਆ ਜਿਹੜੀ ਕਮੈਂਟ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤਾਂ ਕਿ ਤੁਹਾਡੀ ਇਸ ਵੀਡੀਓ ਬਾਰੇ ਕੀ ਵਿਚਾਰ ਨੇ। ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।